ਦੋਸਤੋ, ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ ਹੈ ਕਿ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਵੀ ਗੋਰਖ ਧੰਦਾ ਵੱਡੇ ਪੱਧਰ ਤੇ ਹੋਇਆ ਸ਼ੁਰੂ। ਵੱਡੇ ਵੱਡੇ ਸੈਲੀਬ੍ਰਿਟੀਆਂ ਨੂੰ ਕਿਸ਼ਤੀਆਂ ਵਿੱਚ ਬਿਠਾਉਣਾ, ਉਹ ਘਰ ਦਿਖਾ ਕੇ ਲੈ ਕੇ ਆਉਣੇ ਜਿਹੜੇ ਬਿਲਕੁਲ ਬਰਬਾਦ ਹੋ ਗਏ, ਡਿੱਗੇ ਪਏ ਐ, ਜਿਨ੍ਹਾਂ ਨੂੰ ਦੇਖ ਕੇ ਸੈਲੀਬ੍ਰਿਟੀ ਇਮੋਸ਼ਨਲ ਹੋ ਜਾਣ। ਤੇ ਜਦੋਂ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਕਢਾ ਦਿੰਦੇ ਨੇ ਇਹ ਬੰਦੇ, ਸਭ ਕੁਝ ਦਿਖਾ ਕੇ ਦੋਸਤੋ, ਕੁਝ ਕੁ ਤਿੱਕੜੀ ਪੱਤਰਕਾਰ ਯੂਟਿਊਬਰਾਂ ਦੀ ਤੇ ਇੱਕ ਦੋ ਸੰਸਥਾਵਾਂ ਵਾਲੇ, ਬਹੁਤੇ ਨਹੀਂ, ਉੱਥੇ ਸਹੀ ਸੇਵਾ ਕਰ ਰਹੇ ਹੈ। ਉਹਨਾਂ ਦਾ ਮਕਸਦ ਵੱਡੇ ਬੰਦੇ ਨੂੰ ਚੱਕਣਾ, ਉਹਦੀ ਉਡੀਕ ਕਰਨੀ, ਫੋਨ ਕਰ ਕਰ ਸੱਦਣਾ ਇੱਥੋਂ ਤੱਕ ਵੀ। ਤੇ ਫਿਰ ਦੋਸਤੋ, ਸੈਲੀਬ੍ਰਿਟੀ ਬਹੁਤਾ ਚਿਰ ਤੇ ਖੜ ਨਹੀਂ ਸਕਦਾ। ਉਹ ਤੋਂ ਕਰੋੜਾਂ ਰੁਪਈਆ ਲੈ ਕੇ ਉਹਨੂੰ ਪਿਆ ਕੇ ਕੌਫੀ ਦਾ ਕੱਪ ਤੇ ਕਹਿ ਦਿੰਦੇ ਆ, ਬਾਈ ਜੀ, ਇਹਨਾਂ ਦੇ ਅਸੀਂ ਘਰ ਬਣਾ ਦਿਆਂਗੇ, ਇਹਨਾਂ ਦੀਆਂ ਅਸੀਂ ਕੋਠੀਆਂ ਪਾ ਦਿਆਂਗੇ, ਇਹਨਾਂ ਦੇ ਅਸੀਂ ਆਹ। ਆਪਦੇ ਕੋਲ ਹੀ ਨਕਸ਼ੇ ਬਣਾਈ ਬੈਠੇ ਆ ਘਰਾਂ ਦੇ, ਆਪਦੇ ਕੋਲ ਹੀ ਇੰਜੀਨੀਅਰ ਰੱਖੀ ਬੈਠੇ ਆ। ਨਾਲ ਦੀ ਨਾਲ ਉਹਨਾਂ ਨੂੰ ਦੇਖ ਕੇ ਭਰੋਸਾ ਦੋਸਤੋ ਰਗੜ ਕੇ ਤੋਰ ਦਿੰਦੇ, ਕੂਕਿਆਂ ਦੇ ਡੋਲ ਵਾਂਗੂ ਮਾਂਜ ਕੇ ਵਿਚਾਰਿਆਂ ਨੂੰ ਤੋਰ ਦਿੰਦੇ ਐ। ਦੋਸਤੋ, ਮਰਨਗੇ ਤਾਂ ਇਹੋ ਜਿਹੇ ਲੋਕ ਵੀ ਕੀੜੇ ਪੈ ਕੇ, ਕਿਉਂਕਿ ਜਿਹੜੀ ਕਮਾਈ ਹੜ੍ਹ ਪੀੜਤਾਂ ਦੇ ਨਾਂ ਤੇ ਜਿਹੜਾ ਬੰਦਾ ਖਾ ਗਿਆ, ਉਹ ਸੁਖੀ ਤਾਂ ਨਹੀਂ ਰਹਿੰਦਾ। ਪਰ ਹਾਲ ਦੀ ਘੜੀ ਗੋਰਖ ਧੰਦਾ ਜ਼ੋਰਾਂ ਤੇ ਹੈ। ਇੱਕ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਨ੍ਹਾਂ ਨੇ ਭਰਾਵੋ ਪੈਸੇ ਇਕੱਠੇ ਕਰ ਰੱਖੇ ਆ ਨਾ, ਨਾ ਜਾਇਓ ਅਜੇ, ਉੱਤਰ ਜਾਣ ਦਿਓ ਪਾਣੀ, ਆਪ ਜਾ ਕੇ ਕਿਸੇ ਦੇ ਦੋ ਕੋਠੇ ਪਾਏ ਆਇਓ, ਚਾਹੇ ਇੱਕ ਬਾਥਰੂਮ ਹੀ ਬਣਾਇਆ ਆਇਓ, ਤੁਹਾਡੀ ਸੇਵਾ ਪਿੰਡ ਦੀ ਸਫਲ ਹੋ ਜੂ। ਤੇ ਹੁਣ ਭਰਾਵੋ, ਉੱਥੇ ਜਿਨ੍ਹਾਂ ਦੇ ਮਾਲ ਡੰਗਰ ਕੁਝ ਵੀ ਨਹੀਂ ਨਾ ਰੱਖਿਆ, ਉਹ ਵੀ ਵੀਹ ਵੀਹ ਗੱਟੇ ਫੀਡ ਦੇ ਘਰੇ ਲਹਾਈ ਬੈਠੇ ਐ। ਤੇ ਜਿਨ੍ਹਾਂ ਦੇ ਘਰੇ ਦੋ ਜੀ ਐ, ਉਹ ਪੰਜਾਹ ਪੰਜਾਹ ਥੈਲੀਆਂ ਆਟੇ ਦੀਆਂ ਰੱਖੀ ਬੈਠੇ ਐ। ਦੋਸਤੋ, ਰਹਿਣ ਦਿਓ, ਬਲੈਕਮੇਲਿੰਗ ਸ਼ੁਰੂ ਹੋ ਗਈ, ਦੁਕਾਨਾਂ ਤੇ ਸਮਾਨ ਸਰੇਆਮ ਵਿਕ ਰਿਹਾ ਹੈ। ਤੇ ਤੁਸੀਂ ਜਿਵੇਂ ਮਰਜ਼ੀ ਜਾ ਕੇ ਦੇਖ ਲਓ, ਵੀਡੀਓ ਵੀ ਆਈ ਜਾਂਦੀਆਂ। ਨਾ ਇਹ ਕੰਮ ਕਰੋ, ਅੰਨ ਪਾਣੀ ਬਿਨਾਂ ਕੋਈ ਨਹੀਂ ਮਰ ਰਿਹਾ, ਵਾਧੂ ਅੰਨ ਪਾਣੀ ਹੋ ਗਿਆ ਦੋਸਤੋ। ਤੇ ਜਿਹੜੇ ਬੰਦੇ ਹੁਣ ਪੈਸਾ ਇਕੱਠਾ ਕਰੀ ਬੈਠੇ ਆ ਪਿੰਡਾਂ ਚੋਂ, ਉਹ ਨਾ ਜਾਇਓ, ਤੁਹਾਨੂੰ ਬੇਨਤੀ, ਬਾਅਦ ਦੇ ਵਿੱਚ ਜਦੋਂ ਪਾਣੀ ਚਲਿਆ ਗਿਆ ਤੇ ਜਾ ਕੇ ਆਪਦੇ ਹੱਥੀਂ ਸੇਵਾ ਕਰਕੇ ਆਇਓ। ਤੇ ਹੁਣ ਮੈਂ ਗੱਲ ਉਹਨਾਂ ਦੀ ਕਰਦਾ ਮੈਂ ਤੇ ਇੱਥੋਂ ਤੱਕ ਕਹਿਣਾ ਕਿ ਜਿਵੇਂ ਬਾਬੇ ਬਕਾਲੇ ਕਿਸੇ ਸਮੇਂ ਬਾਈ ਮੰਜੀਆਂ ਉਹਦੇ ਨਾਲੋਂ ਅੱਗੇ ਬਹਿੰਦਾ ਸੀ, ਉਹਦੇ ਨਾਲੋਂ ਅੱਗੇ, ਤੇ ਅੱਜ ਦੋਸਤੋ ਪਖੰਡੀ ਇੱਥੇ ਵੀ ਉਹੋ ਜਿਹਾ ਮਾਹੌਲ ਬਣਦਾ ਜਾਂਦਾ ਹੈ। ਭਰਾਵੋ, ਉੱਥੇ ਕੋਈ ਚਾਰ ਬੰਦੇ ਲਾ ਕੇ ਤੰਬੂ ਲਾ ਕੇ ਬਹਿ ਗਿਆ, ਨਾ ਸਮਾਨ ਦਾ ਆਖੋ, ਪਤਾ ਨਹੀਂ ਤੁਹਾਡਾ ਸਮਾਨ ਕਿੱਧਰ ਨੂੰ ਜਾਂਦਾ ਹੈ। ਤੇ ਵੱਡੇ ਵੱਡੇ ਸੈਲੀਬ੍ਰਿਟੀਆਂ ਤੋਂ ਕਰੋੜਾਂ ਰੁਪਈਆ ਲਿਆ ਜਾ ਰਿਹਾ ਹੈ, ਕਲਾਕਾਰਾਂ ਤੋਂ ਲਿਆ ਜਾ ਰਿਹਾ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਭਰਾਵੋ ਸੱਜਣੋ, ਨਾ ਦਿਓ ਇਹਨਾਂ ਨੂੰ ਕਰੋੜਾਂ ਰੁਪਈਆ। ਤੁਸੀਂ ਆਪਣੇ ਹੱਥੀਂ ਬਾਅਦ ਚ ਘਰ ਬਣਾ ਦਿਓ ਲੋਕਾਂ ਦੇ, ਬਾਅਦ ਚ ਜ਼ਮੀਨਾਂ ਪੱਧਰੀਆਂ ਕਰ ਦਿਓ। ਭਰਾਵੋ, ਨਹੀਂ ਤੁਹਾਡੇ ਪੂਰੇ ਪੈਸੇ ਲੱਗਣੇ ਸੌ ਦੇ ਸੌ ਪਰਸੈਂਟ। ਅੱਧੇ ਅੱਧੇ ਪੈਸੇ ਇਹਨਾਂ ਨੇ ਬਿਲਕੁਲ ਖਾ ਜਾਣੇ, ਕੁਝ ਸੰਸਥਾਵਾਂ ਨੂੰ ਛੱਡ ਕੇ ਦੂਜਿਆਂ ਨੇ ਦੋਸਤੋ ਸਮੇਟ ਜਾਣੇ। ਉੱਥੇ ਲਿਆ ਕੇ ਕਿਵੇਂ ਇਮੋਸ਼ਨਲ ਕੀਤਾ ਜਾਂਦਾ। ਕਈ ਤਾਂ ਵਿਚਾਰੇ ਕਲਾਕਾਰ ਸੈਲੀਬ੍ਰਿਟੀ ਇਹੋ ਜਿਹੇ ਕੰਮ 'ਚ ਆਏ ਨਹੀਂ, ਉਹਨਾਂ ਨੂੰ ਜਦੋਂ ਕੋਈ ਡਿੱਗੀ ਢਹੀ ਕੋਠੀ ਦਿਖਾਉਂਦੇ ਆ ਨਾ, ਉੱਥੇ ਫਿਰ ਉਹਨਾਂ ਨੂੰ ਰਵਾਉਂਦੇ ਆ, ਉਹ ਵਿਚਾਰੇ ਰੋਣ ਲੱਗ ਜਾਂਦੇ ਆ, ਕੁਰਲਾਉਂਦੇ ਆ ਕੈਮਰੇ ਤੇ। ਨਾਲੇ ਤੇ ਦੋਸਤੋ ਇਹ ਲੋਕ ਆਪਣੀਆਂ ਵੀਡੀਓ ਮਿਲੀਅਨਾਂ 'ਚ ਚਲਾਈ ਜਾਂਦੇ ਆ, ਇੱਕ ਦਿਨ 'ਚ ਦਸ ਦਸ ਵੀਡੀਓ ਪਾਉਂਦੇ ਆ ਉਹ ਯੂਟਿਊਬਰ, ਤੇ ਨਾਲੇ ਉਹ ਸੰਸਥਾਵਾਂ ਵਾਲਿਆਂ ਨਾਲ ਇੱਕ ਦੋ ਨਾਲ ਗੱਲ ਕਰੀ ਬੈਠੇ ਆ ਕਿ ਅਸੀਂ ਤੁਹਾਡੇ ਕੋਲੇ ਗਾਇਕ ਲੈ ਕੇ ਆਵਾਂਗੇ, ਤੁਸੀਂ ਬੇੜੀ ਤਿਆਰ ਰੱਖਿਓ, ਵਿੱਚ ਬਹਾ ਕੇ ਤੁਰ ਜਿਓ, ਉਹੋ ਜਿਹਾ ਮਾਹੌਲ ਦਿਖਾਵਾਂਗੇ ਤੇ ਦਸ ਵੀਹ ਲੱਖ ਰੁਪਈਆ ਪੱਕਾ ਹੈ। ਤੇ ਕਈ ਤਾਂ ਉੱਥੇ ਗੱਡੀਆਂ ਦੇਈ ਜਾਂਦੇ ਆ ਯਾਰ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ, ਕਰੋੜ ਕਰੋੜ ਦੀਆਂ ਗੱਡੀਆਂ ਦੇਈ ਜਾਂਦੇ ਆ, ਨਵੇਂ ਟਰੈਕਟਰ ਦੇਈ ਜਾਂਦੇ ਆ ਦੋਸਤੋ। ਕਿਹਨੂੰ? ਸੰਸਥਾਵਾਂ ਵਾਲਿਆਂ ਨੂੰ। ਤੇ ਭਰਾਵੋ, ਜੇ ਦੇਣਾ ਵੀ ਹੈ ਟਰੈਕਟਰ, ਪਿੰਡ ਦੇ ਵਿੱਚ ਦੋ ਦੋ ਟਰੈਕਟਰ ਸਾਂਝੇ ਬੰਦਿਆਂ ਨੂੰ ਲੈ ਕੇ ਦੇ ਦਿਓ। ਕਹਿ ਦਿਓ ਸਰਪੰਚ ਨੂੰ ਕਿ ਲੈ ਭਾਈ, ਆਹ ਦੋ ਟਰੈਕਟਰ ਪੰਚਾਇਤ ਨੂੰ ਸਮਾਈ, ਪਹਿਲਾਂ ਤੁਸੀਂ ਵਾਹਣਾਂ ਚੋਂ ਮਿੱਟੀ ਕੱਢ ਲਿਓ ਇਹਦੇ ਨਾਲ, ਜਦੋਂ ਵਾਹਣ ਸਾਫ਼ ਹੋ ਗਏ, ਵਿਝ ਗਏ, ਫਿਰ ਵੇਚ ਦਿਓ, ਫਿਰ ਕਿਸੇ ਗਰੀਬ ਦਾ ਘਰ ਪਾ ਦਿਓ। ਭਰਾਵੋ, ਸੰਸਥਾਵਾਂ ਵਾਲਿਆਂ ਨੂੰ ਕਿਉਂ? ਕੱਲ੍ਹ ਮਨਕੀਰਤ ਔਲਖ ਇੱਕ ਗਾਇਕ ਹੈ, ਉਹਨੇ ਪੰਜ ਕਰੋੜ ਦਾ ਐਲਾਨ ਕਰਤਾ, ਕਹਿੰਦਾ ਮੈਂ ਆਹ ਬੰਦਿਆਂ ਨੂੰ ਸੰਸਥਾਵਾਂ ਨੂੰ ਦੇ ਕੇ ਜਾਊਂ ਤੇ ਨਾਲ ਮੈਂ ਐਨ ਆਰ ਆਈ ਨੂੰ ਕਹਿੰਦਾ ਬੇਨਤੀ ਕਰਦਾ ਕਿ ਇਹਨਾਂ ਨੂੰ ਸੌ ਟਰੈਕਟਰ ਲੈ ਕੇ ਦਿਓ। ਕਿਹਨੂੰ? ਸੰਸਥਾਵਾਂ ਵਾਲਿਆਂ ਨੂੰ। ਭਰਾਵੋ, ਉਹ ਸੌ ਟਰੈਕਟਰ ਦਾ ਕੀ ਕਰਨਗੇ? ਮਗਰੋਂ ਲੈ ਜਾਣਗੇ, ਕੋਈ ਨਹੀਂ ਲੋਕਾਂ ਵਾਸਤੇ ਟਰੈਕਟਰ ਛੱਡ ਕੇ ਜਾਣਾ, ਬਾਅਦ ਚ ਵੇਚ ਦੇਣਗੇ। ਸੌ ਟਰੈਕਟਰ, ਇੱਕ ਟਰੈਕਟਰ ਘੱਟੋ ਘੱਟ ਦੋਸਤੋ ਦਸ ਲੱਖ ਦਾ ਟਰੈਕਟਰ ਅੱਜ ਕੱਲ੍ਹ ਇੱਕ ਟਰੈਕਟਰ, ਤੇ ਸੌ ਟਰੈਕਟਰ ਭਰਾਵੋ ਤੁਸੀਂ ਜੋੜ ਲਓ, ਦਸ ਟਰੈਕਟਰ ਹੀ ਕਰੋੜ ਰੁਪਈਏ ਦੇ ਹੋ ਗਏ।
ਦਸ ਕਰੋੜ ਦੇ ਟਰੈਕਟਰ ਹੀ ਹੋ ਜਾਣ। ਤੇ ਲੋਕ ਵੱਡੇ ਵੱਡੇ ਦਾਨੀ ਬੈਠੇ ਆ, ਕੋਈ ਫਰਕ ਨਹੀਂ, ਦੇ ਦੇਣਗੇ, ਪਰ ਭਰਾਵੋ ਮਿਸਯੂਜ ਹੋ ਰਿਹਾ ਹੈ, ਲੁੱਟੇ ਜਾ ਰਹੇ ਆ, ਗੋਰਖ ਧੰਦਾ ਚੱਲ ਰਿਹਾ ਹੈ। ਇਸ ਲਈ ਪੈਸੇ ਆਪਦੇ ਹੱਥ ਨਾਲ ਲਾ ਕੇ ਆਓ, ਅਜੇ ਜਾਓ ਨਾ ਪੰਦਰਾਂ ਦਿਨ, ਵੀਹ ਦਿਨ, ਜਦੋਂ ਉਹਨਾਂ ਦੇ ਘਰ, ਹੁਣ ਤਾਂ ਉਹਨਾਂ ਕੋਲੇ ਹੋਰ ਕੰਮ ਕਰਨ ਨੂੰ ਕੱਖ ਨਹੀਂ ਰਿਹਾ ਦੋਸਤੋ। ਅੰਨ ਵਾਧੂ ਪਿਆ, ਆਟਾ ਵਾਧੂ ਪਿਆ, ਪਸ਼ੂਆਂ ਨੂੰ ਹੁਣ ਪੱਠੇ ਨੀਰਾ ਵੀ ਉੱਥੇ ਲੋਕਲ ਹੀ ਆ ਰਿਹਾ ਹੈ। ਤੇ ਜਿਹੜਾ ਭਰਾਵੋ ਹੁਣ ਕੰਮ ਰਹਿ ਗਿਆ, ਇੱਕ ਤਾਂ ਉਹਦੀਆਂ ਜ਼ਮੀਨਾਂ ਪੱਧਰੀਆਂ, ਰੇਤਾ ਕੱਢਣ ਵਾਲਾ, ਤੇ ਇੱਕ ਉਹਨਾਂ ਦੇ ਘਰ ਬਣਾਉਣੇ ਜਿਨ੍ਹਾਂ ਦੇ ਪਾਟ ਗਏ, ਉਹ ਘੱਟੋ ਘੱਟ ਵੀਹ ਦਿਨਾਂ ਨੂੰ ਕੰਮ ਅਜੇ ਸ਼ੁਰੂ ਹੋਊਗਾ। ਇਸ ਲਈ ਜਿਨ੍ਹਾਂ ਪਿੰਡਾਂ ਨੇ ਪੈਸਾ ਇਕੱਠਾ ਕਰ ਰੱਖਿਆ ਉਹ ਕੋਈ ਨਾ ਜਾਇਓ, ਉਹ ਪੈਸੇ ਸਾਂਭ ਲਓ, ਵੀਹ ਦਿਨਾਂ ਨੂੰ ਜਾਇਓ, ਪੱਚੀ ਨੂੰ, ਜਦੋਂ ਸਾਰਾ ਕੁਝ ਟਿਕ ਟਕਿਆ ਹੋ ਗਿਆ, ਉਦੋਂ ਪਿੰਡ ਚੋਂ ਦਸ ਦਸ ਪੰਜ ਪੰਜ ਟਰੈਕਟਰ ਲੈ ਜਿਓ, ਡੀਜ਼ਲ ਤੇਲ ਪਾ ਲਿਓ, ਜਿੰਨੇ ਪੈਸੇ ਉਹਨਾਂ ਦੇ ਭਰਾਵੋ ਥਾਂ ਸਾਫ਼ ਕਰ ਦਿਓ, ਜ਼ਮੀਨਾਂ ਸਾਫ਼ ਕਰ ਦਿਓ, ਤੇ ਜਾਂ ਫਿਰ ਉਹਨਾਂ ਦੇ ਡਿੱਗੇ ਹੋਏ ਘਰ ਪਾ ਦਿਓ। ਆਹ ਗੱਲ ਹੈ, ਕਿਸੇ ਦੀਆਂ ਵੀਡੀਓ ਦੇਖ ਕੇ ਇਮੋਸ਼ਨਲ ਨਾ ਹੋਵੋ। ਦੂਰ ਬੈਠੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਹੈ, ਯੂਟਿਊਬਰਾਂ ਦੇ ਉੱਤੇ ਇਤਬਾਰ ਨਾ ਕਰੋ, ਇਹਨਾਂ ਦੇ ਹਿੱਸਾ ਪੱਤੀ ਕਰੇ ਹੋਏ ਹੈ। ਇਸ ਲਈ ਭਰਾਵੋ ਇਹ ਵਿੱਚੋਂ ਜਿਹੜਾ ਪੈਸਾ ਹੈ ਉਹ ਕਈ ਸੰਸਥਾਵਾਂ ਵਾਲੇ ਰਲ ਮਿਲ ਕਰਕੇ ਤੁਹਾਡਾ ਪੈਸਾ ਖਾਣਗੇ, ਮਿਸਯੂਜ ਹੋਊਗਾ। ਮੇਰੀ ਇਹ ਬੇਨਤੀ ਹੈ, ਜਿੰਨਾ ਲਾਉਣਾ ਹੈ ਆਪਦੇ ਹੱਥ ਨਾਲ ਲਾ ਕੇ ਜਾਇਓ, ਕਾਹਲ ਨਾ ਕਰੋ, ਜਦੋਂ ਪੰਜਾਬ ਆਉਂਗੇ ਉਦੋਂ ਲਾ ਜਿਓ। ਅਜੇ ਸਾਲ ਦੋ ਸਾਲ ਇਹਨਾਂ ਦਾ ਕੰਮ ਸੈੱਟ ਨਹੀਂ ਹੋਣਾ ਲੋਕਾਂ ਦਾ, ਹੜ੍ਹ ਮਾਰਿਆਂ ਦਾ। ਤੇ ਦੋਸਤੋ ਇਹ ਅੱਜ ਦੀਆਂ ਇੰਨੀਆਂ ਕੁ ਬੇਨਤੀਆਂ ਸੀ, ਵੀਡੀਓ ਲੰਬੀ ਹੋ ਜਾਏਗੀ। ਤੇ ਨਾਲ ਹੀ ਮੇਰੀ ਸਾਰੇ ਵੀਰਾਂ ਨੂੰ ਇਹ ਵੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਆਪਣਾ ਪਹਿਲਾਂ ਵਾਲਾ ਜਿਹੜਾ ਚੈਨਲ ਸੀ ਸਿੱਖ ਰਾਜ ਦੀਆਂ ਵੀਡੀਓ ਪਾਉਣ ਕਰਕੇ ਖਾਲਸਾ ਰਾਜ ਦੀਆਂ, ਉਹਦੇ ਉੱਤੇ ਰੋਕ ਲੱਗ ਗਈ, ਇਸ ਲਈ ਨਵਾਂ ਬਣਾਇਆ। ਇਹਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਗੱਲ ਸੱਚੀ ਤੇ ਨਿਰੋਲ ਤੇ ਆਜ਼ਾਦ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।